ਅੱਜ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਆ ਕੈਨੇਡਾ ਬਾਰੇ। ਇਲੈਕਸ਼ਨ ਦੀ ਜਿਹੜੀ ਡੇਟ ਆ, ਉਹ ਅਨਾਉਂਸ ਹੋ ਚੁੱਕੀ ਹੈਗੀ। ਇਸ ਮਹੀਨੇ ਇਲੈਕਸ਼ਨ ਹੋਣ ਜਾ ਰਹੇ ਆ। ਉਹਨਾਂ ਇਲੈਕਸ਼ਨ ਦਾ immigration ਤੇ ਕੀ ਅਸਰ ਪਊਗਾ, ਕੈਨੇਡਾ ਦੇ ਵਿੱਚ ਪੀਆਰ ਪ੍ਰੋਗਰਾਮ ਬਾਰੇ ਗੱਲ ਕਰਾਂਗੇ ਤੇ ਮੇਨ ਇੰਪੋਰਟੈਂਟ, ਜਿਹੜੇ ਬੱਚੇ ਇੰਡੀਆ ਦੇ ਵਿੱਚ ਇਸ ਟਾਈਮ ਹੈਗੇ ਆ, ਉਹ ਕੈਨੇਡਾ ਜਾਣ ਬਾਰੇ ਜੇ ਸੋਚ ਰਹੇ ਆ ਤਾਂ ਕਿਹੜੇ-ਕਿਹੜੇ ਤਰੀਕੇ ਉਹ ਅਪਣਾਉਣ। ਮੈਂ ਇੱਥੇ ਇੱਕ ਨਾ ਸਟੋਰੀ ਸ਼ੇਅਰ ਕਰਦਾ। ਸਟੋਰੀ ਨਹੀਂ, ਮਤਲਬ ਕਿ ਕਿਸੇ ਕਲਾਇੰਟ ਦੀ ਹੀ ਸਾਨੂੰ ਕਾਲ ਆਈ ਸੀਗੀ। ਜਿੱਦਾਂ ਹੁਣ ਇੰਡੀਆ ਦੇ ਵਿੱਚ ਹਰੇਕ ਬੱਚੇ ਨੂੰ ਹੁੰਦਾ ਵੀ ਮੈਂ ਜਲਦੀ ਜਲਦੀ ਕੈਨੇਡਾ ਚੱਲ ਜਾਂ, ਇਦਾਂ ਹੀ ਉਹ ਬੱਚਾ ਕਹਿੰਦਾ ਵੀ ਮੇਰਾ ਸੀਗਾ ਵੀ ਮੈਂ ਜਲਦੀ ਜਲਦੀ ਕੈਨੇਡਾ ਚੱਲ ਜਾਂ। ਕਹਿੰਦਾ ਮੈਂ ਆਪਦੇ ਘਰਦਿਆਂ ਨਾਲ ਲੜੀ ਜਾਂਦਾ ਸੀਗਾ ਵੀ ਤੁਸੀਂ ਪੈਸੇ ਨਹੀਂ ਲਾਉਂਦੇ, ਵੀ ਮੈਂ ਕੈਨੇਡਾ ਜਾਣਾਗਾ। ਤੇ ਕੁਦਰਤੀ ਉਹਨੇ ਸਾਡੀਆਂ ਵੀਡੀਓਜ਼ ਦੇਖੀਆਂ ਤੇ ਮੈਂ ਉਹਦੇ ਨਾਲ ਗੱਲਬਾਤ ਕੀਤੀ। ਮੈਂ ਉਹਨੂੰ ਪਹਿਲਾਂ ਪੁੱਛਿਆ ਵੀ ਤੂੰ ਕੈਨੇਡਾ ਜਾਣ ਲਈ ਕੀ ਤਿਆਰੀ ਕਰ ਰਿਹਾ? ਕਹਿੰਦਾ ਮੈਂ ਆਇਲਸ ਕੀਤਾ। ਮੈਂ ਕਿਹਾ ਕਿੰਨੇ ਵਾਰੀ? ਕਹਿੰਦਾ ਮੈਂ ਦੋ ਵਾਰੀ ਆਇਲਸ ਕੀਤਾ ਤੇ ਮੇਰੇ ਸਾਢੇ ਚਾਰ ਬੈਂਡ ਤੋਂ ਵੱਧ ਬੈਂਡ ਨਹੀਂ ਆਏ। ਤੇ ਕਹਿੰਦਾ ਵੀ ਮੈਂ ਆਪਦੇ ਘਰਦਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਤੇ ਪੈਸੇ ਲਾਓ ਤੇ ਮੈਂ ਕੈਨੇਡਾ ਚੱਲ ਜਾਂ। ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਦੇਖ, ਪਹਿਲੀ ਚੀਜ਼ ਤਾਂ ਵੀ ਤੇਰੀ ਜਿਹੜੀ ਬੇਸਿਕ ਐਲੀਜੀਬਿਲਟੀ ਆ ਕੈਨੇਡਾ ਜਾਣ ਦੇ ਲਈ, ਉਹ ਪੂਰੀ ਨਹੀਂ ਹੋ ਰਹੀ, ਤੇ ਫਿਰ ਤੂੰ ਸਾਢੇ ਚਾਰ ਬੈਂਡ ਤੇ ਕੈਨੇਡਾ ਕਿੱਦਾਂ ਜਾ ਸਕਦਾ? ਤੇ ਤੇਰੇ ਘਰ ਦੇ ਵੀ ਬਿਲਕੁਲ ਸਹੀ ਨੇ ਵੀ ਉਹਨਾਂ ਨੂੰ ਪਤਾ ਵੀ ਜਿੰਨਾ ਟਾਈਮ ਤੇਰੀ ਕੋਈ ਐਲੀਜੀਬਿਲਟੀ ਨਹੀਂ ਬਣਦੀ ਤਾਂ ਉਹ ਲੱਖਾਂ ਰੁਪਈਆ ਕਿੱਦਾਂ ਲਾ ਸਕਦੇ ਹੈਗੇ। ਤਾਂ ਇਹ ਗੱਲ ਸੁਣ ਕੇ ਉਹ ਬੱਚਾ ਸਮਝ ਗਿਆ। ਫਿਰ ਉਹ ਕਹਿੰਦਾ ਵੀ ਹੁਣ ਮੈਂ ਤਿਆਰੀ ਕਰੂੰਗਾ ਅੱਗੇ ਤੋਂ। ਮਤਲਬ ਕਿ ਇੱਥੇ ਬਹੁਤ ਸਾਰੇ ਬੱਚੇ ਇਦਾਂ ਦੇ ਆ ਵੀ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਸਿਸਟਮ ਬਾਰੇ ਵੀ ਕਿੱਦਾਂ ਅਸੀਂ ਬਾਹਰਲੀਆਂ ਕੰਟਰੀ ਦੇ ਵਿੱਚ ਜਾ ਸਕਦੇ ਆ। ਬਸ ਉਹਨਾਂ ਨੂੰ ਇੰਨਾ ਲੱਗਦਾ ਵੀ ਸ਼ਾਇਦ ਜੇ ਅਸੀਂ ਵੱਧ ਪੈਸੇ ਦੇਵਾਂਗੇ ਤਾਂ ਤਾਂ ਹੀ ਅਸੀਂ ਕੈਨੇਡਾ ਜਾ ਸਕਦੇ ਹਾਂ। ਜੇ ਸਾਡੇ ਘੱਟ ਬੈਂਡ ਵੀ ਆਏ ਹੋਏ ਆ ਤਾਂ ਵੀ ਏਜੰਟਾਂ ਦੇ ਕੋਲੇ ਉਹ ਵੀਜ਼ੇ ਹੈਗੇ ਹੈਗੇ ਜਿਹੜੇ ਸਾਨੂੰ ਵੱਧ ਪੈਸੇ ਦੇ ਕੇ ਸਾਨੂੰ ਦਵਾ ਸਕਦੇ ਹੈਗੇ। ਸੋ ਮੈਂ ਇਹ ਗੱਲ ਕਲੀਅਰ ਤਾਂ ਕਰਨਾ ਚਾਹਣਾ ਵੀ ਪਹਿਲਾਂ ਸਿਸਟਮ ਨੂੰ ਸਮਝੋ, ਆਪਦੀ ਐਲੀਜੀਬਿਲਟੀ ਚੈੱਕ ਕਰੋ, ਫੇਰ ਅਗਲਾ ਸਟੈਪ ਚੱਕੋ। ਜੇ ਤੁਹਾਨੂੰ ਕਹਿ ਰਿਹਾ ਵੀ ਮੈਂ ਮੇਰੇ ਕੋਲੇ ਵੀਜ਼ਾ ਜਾਂ ਕਿਸੇ ਏਜੰਟ ਕੋਲੇ ਵੀਜ਼ਾ, ਤਾਂ ਕਈ ਕਿਸੇ ਵੀ ਏਜੰਟ ਕੋਲੇ ਕੋਈ ਵੀਜ਼ਾ ਨਹੀਂ ਹੁੰਦਾ। immigration ਨੇ ਤੁਹਾਨੂੰ ਵੀਜ਼ਾ ਦੇਣਾ ਤੇ immigration ਦੀਆਂ ਰਿਕੁਆਇਰਮੈਂਟ ਨੇ, ਤੇ ਉਹ ਰਿਕੁਆਇਰਮੈਂਟਸ ਉਹਨਾਂ ਨੇ ਆਪਣੀਆਂ ਵੈਬਸਾਈਟ ਦੇ ਉੱਤੇ ਲਿਖੀਆਂ ਹੁੰਦੀਆਂ ਨੇ। ਜੇ ਤੁਹਾਨੂੰ ਕੋਈ ਬੰਦਾ ਬੋਲ ਕੇ ਦੱਸ ਰਿਹਾ ਤਾਂ ਉਹ ਜ਼ਰੂਰੀ ਨਹੀਂ ਹੈਗਾ ਵੀ ਸਾਰਾ ਸਿਸਟਮ ਉਹਦੇ ਅਕੋਰਡਿੰਗ ਹੀ ਚੱਲਦਾ ਗਾ। ਇਸ ਕਰਕੇ ਇਸ ਚੀਜ਼ ਨੂੰ ਜ਼ਰੂਰ ਸਮਝੋ ਤੇ ਆਪਦੇ ਮਾਪਿਓ ਦੇ ਨਾਲ ਲੜਾਈ ਨਾ ਕਰਿਆ ਕਰੋ। ਪਹਿਲਾਂ ਕਹਿ ਲਓ ਕਿ ਫੋਕਸ ਜਿਹੜਾ ਹੈਗਾ ਗਾ ਆਪਣੀ ਐਲੀਜੀਬਿਲਟੀ ਤੇ ਲਾਇਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਨੈਣੀ ਫਾਈਲਸ ਬਾਰੇ, ਜਿਹੜੀਆਂ ਇਕੱਤੀ ਮਾਰਚ ਨੂੰ ਓਪਨ ਹੋਈਆਂ ਸੀ ਤੇ ਇਕੱਤੀ ਮਾਰਚ ਨੂੰ ਹੀ ਉਹ ਪੂਰੀਆਂ ਹੋ ਗਈਆਂ ਜੀ। ਸੋ ਨੈਣੀ ਫਾਈਲ ਦੇ ਵਿੱਚ ਤੁਹਾਨੂੰ ਪਤਾ ਹੀ ਸੀਗਾ ਵੀ ਸਿਰਫ ਜਿਹੜੇ ਇਨਸਾਈਡ ਕੈਨੇਡਾ ਸੀਗੇ ਉਹਨਾਂ ਦੀਆਂ ਫਾਈਲਾਂ ਹੀ ਲੱਗਣੀਆਂ ਸੀਗੀਆਂ, ਆਊਟਸਾਈਡ ਦੇ ਲਈ ਕੁਝ ਵੀ ਓਪਨ ਨਹੀਂ ਹੋਇਆ ਸੀਗਾ। ਸੋ ਜਿਹੜੇ ਇਨਸਾਈਡ ਜਿਨ੍ਹਾਂ ਨੇ ਫਾਈਲਾਂ ਲਾਤੀਆਂ ਤਾਂ ਉਹਨਾਂ ਦਾ ਹੁਣ ਕਦੋਂ ਰਿਜ਼ਲਟ ਆਉਂਦਾ, ਪੋਜ਼ਿਟਿਵ ਆਉਂਦਾ, ਉਹ ਅੱਗੇ ਜਾ ਕੇ ਦੇਖਦੇ ਆ। ਤੇ ਨੈਣੀ ਫਾਈਲਾਂ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਮਾਰਚ ਦੇ ਵਿੱਚ ਫੇਰ ਓਪਨ ਹੋਣਗੀਆਂ। ਸੋ ਜੇ ਤੁਸੀਂ ਅੱਗੇ ਜਾ ਕੇ ਨੈਣੀ ਦੇ ਵਿੱਚ ਆਪਣੀ ਫਾਈਲ ਲਾਉਣਾ ਚਾਹੁੰਦੇ ਹੋਗੇ ਤਾਂ ਅੱਜ ਤੋਂ ਹੀ ਉਹਦੀ ਤਿਆਰੀ ਸ਼ੁਰੂ ਕਰ ਦਿਓ। ਤੁਹਾਡੇ ਕੋਲੇ ਛੇ ਕੁ ਮਹੀਨਿਆਂ ਦਾ ਐਕਸਪੀਰੀਅੰਸ ਹੋਵੇ ਤੇ ਤੁਹਾਡੀ ਜਿਹੜੀ ਸਟੱਡੀ ਆ ਉਹ ਹੋਵੇ, ਤਾਂ ਇੱਕ ਤੁਹਾਨੂੰ ਕੈਨੇਡਾ ਤੋਂ ਜੌਬ ਆਫਰ ਚਾਹੀਦਾ ਗਾ। ਸੋ ਅਗਲੇ ਸਾਲ ਦੇ ਲਈ ਤੁਸੀਂ ਅੱਜ ਤੋਂ ਹੀ ਤਿਆਰੀ ਕਰ ਸਕਦੇ ਹੋਗੇ। ਹੁਣ ਆਪਾਂ ਗੱਲ ਕਰਦੇ ਆਂਗੇ ਕੈਨੇਡਾ ਦੇ ਵਿੱਚ ਹੋਣ ਵਾਲੀਆਂ ਇਲੈਕਸ਼ਨ ਬਾਰੇ। ਕੈਨੇਡਾ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਨੇ, ਉਹ ਦੋ ਪਾਰਟੀਆਂ ਦੇ ਵਿੱਚ ਮੇਨ ਹੋ ਰਹੀਆਂ ਨੇ। ਵੈਸੇ ਤਾਂ ਤਿੰਨ ਪਾਰਟੀਆਂ ਨੇ, ਇੱਕ ਲਿਬਰਲ ਆ, ਇੱਕ ਹੈਗੀ ਕੰਜ਼ਰਵੇਟਿਵ, ਇੱਕ ਹੈਗੀ ਆ ਐਨਡੀਪੀ। ਸੋ ਬਾਕੀ ਜਿਹੜੀ ਡਿਟੇਲ ਆ ਉਹ ਪਵਨ ਤੁਹਾਡੇ ਨਾਲ ਸਾਂਝੀ ਕਰਦੀ ਆ।
ਸੋ ਕੈਨੇਡਾ ਦੇ ਵਿੱਚ ਇਲੈਕਸ਼ਨਸ ਡਿਸਾਈਡ ਹੋਈਆਂ ਅਠਾਈ ਅਪ੍ਰੈਲ ਨੂੰ। ਵੈਸੇ ਅਕਤੂਬਰ ਦੇ ਵਿੱਚ ਇਲੈਕਸ਼ਨ ਸੀਗੀਆਂ, ਪਰ ਹੁਣ ਇਲੈਕਸ਼ਨਸ ਜਿਹੜੀਆਂ ਵਾ ਅਰਲੀ ਕਰ ਦਿੱਤੀਆਂ ਗਈਆਂ ਵਾ। ਪਿਛਲੀ ਵਾਰ ਐਨਡੀਪੀ ਦੇ ਸਮਰਥਨ ਦੇ ਨਾਲ ਹੀ ਜਿਹੜੇ ਲਿਬਰਲ ਪਾਰਟੀ ਬਣੀ ਸੀਗੀ, ਪਰ ਐਤਕੀ ਜਿਹੜਾ ਮੇਨ ਕੰਪੀਟੀਸ਼ਨ ਆ ਉਹ ਲਿਬਰਲ ਤੇ ਕੰਜ਼ਰਵੇਟਿਵ ਦੇ ਵਿੱਚ ਆ। ਲਿਬਰਲ ਪਾਰਟੀ ਹੈਗੀ ਆ ਟਰੂਡੋ ਦੀ, ਤੇ ਜੇ ਆਪਾਂ ਕੰਜ਼ਰਵੇਟਿਵ ਦੀ ਗੱਲ ਕਰੀਏ ਤਾਂ ਉਹ ਪੀਅਰ ਪੋਲੀਵਰ, ਉਹ ਕੰਜ਼ਰਵੇਟਿਵ ਪਾਰਟੀ ਦਾ ਹੈੱਡ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਆ ਉਹ ਕੰਜ਼ਰਵੇਟਿਵ ਹੀ ਸੀਗੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਵੀ, ਤੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੇ ਵਿੱਚ ਜਿਹੜੀ ਆ ਲਿਬਰਲ ਪਾਰਟੀ ਆਈ ਸੀ, ਯਾਨੀ ਕਿ ਟਰੂਡੋ ਦੀ ਸਰਕਾਰ ਆਈ ਸੀਗੀ, ਤੇ ਹੁਣ ਤੱਕ ਇਹਨਾਂ ਨੇ ਹੀ ਰਾਜ ਕੀਤਾ ਵੀ ਅੱਜ ਜਿੰਨਾ ਟਾਈਮ ਵੀ ਲੰਘਿਆ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੇ ਹੁਣ ਦੋ ਹਜ਼ਾਰ ਪੱਚੀ ਚੱਲ ਰਹੀ ਆ। ਇਸ ਟਾਈਮ ਦੌਰਾਨ ਜਿਹੜੇ immigration ਦੇ ਰੂਲਸ ਵੀ ਆ ਉਹ ਵੀ ਬਾਹਲੇ ਸਟ੍ਰਿਕਟ ਨਹੀਂ ਸੀਗੇ, ਸਟੱਡੀ ਵੀਜ਼ੇਸ ਵੀ ਬਹੁਤ ਜ਼ਿਆਦਾ ਇਸ਼ੂ ਕੀਤੇ ਗਏ। ਪਰ ਜੇ ਆਪਾਂ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦੀ ਗੱਲ ਕਰੀਏ, ਆਪਾਂ ਪਹਿਲਾਂ ਸਟੱਡੀ ਵੀਜ਼ਿਆਂ ਤੋਂ ਸ਼ੁਰੂਆਤ ਕਰਦੇ ਆ, ਤਾਂ ਉਸ ਟਾਈਮ ਸਟੱਡੀ ਵੀਜ਼ੇ ਵੀ ਜਿਹੜੇ ਸੀਗੇ ਬਹੁਤ ਘੱਟ ਇਸ਼ੂ ਕੀਤੇ ਜਾਂਦੇ ਸੀਗੇ। ਐਲੀਜੀਬਿਲਟੀ ਵੀ ਜਿਹੜੀ ਸੀਗੀ ਉਹ ਪ੍ਰੋਪਰ ਚੈੱਕ ਕੀਤੀ ਜਾਂਦੀ ਸੀਗੀ। ਤੁਹਾਡੇ ਬੈਂਡ ਸਕੋਰਸ ਹੋ ਗਏ, ਤੁਹਾਡੇ ਪਲੱਸ ਟੂ ਦੇ ਸਕੋਰਸ ਹੋ ਗਏ, ਜਾਂ ਜੇ ਗ੍ਰੈਜੂਏਸ਼ਨ ਕੀਤੀ ਆ ਉਹਦੇ ਮਾਰਕਸ ਹੋ ਗਏ, ਤੇ ਫੰਡਸ ਨੂੰ ਲੈ ਕੇ ਉਹ ਸਾਰਾ ਪ੍ਰੋਪਰ ਚੈੱਕ ਕਰਕੇ ਫੇਰ ਵੀਜ਼ਾ ਜਿਹੜਾ ਉਹ ਇਸ਼ੂ ਹੁੰਦਾ ਸੀਗਾ। ਤੇ ਐਵੇਂ ਨਹੀਂ ਸੀਗਾ ਵੀ ਬਹੁਤ ਜ਼ਿਆਦਾ ਨੰਬਰਸ ਦੇ ਵਿੱਚ ਵੀਜ਼ਾ ਜਿਹੜਾ ਸੀ ਉਹ ਇਸ਼ੂ ਹੁੰਦਾ ਸੀ। ਦੋ ਹਜ਼ਾਰ ਸੋਲਾਂ ਤੋਂ ਬਾਅਦ ਹੀ ਜਿਹੜੇ ਜ਼ਿਆਦਾ ਸਟੂਡੈਂਟ ਆ ਉਹ ਕੈਨੇਡਾ ਆਉਣ ਲੱਗੇ ਸੀਗੇ। ਜੀ ਹੁਣ ਆਪਾਂ ਗੱਲ ਕਰੀਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਸਰਕਾਰ ਆਊਗੀ। ਜਿਵੇਂ ਹੁਣ ਕੈਨੇਡਾ ਦੇ ਵਿੱਚ ਲੋਕ ਆ, ਸੋ ਆਪਾਂ ਆਲਰੇਡੀ ਨਿਊਜ਼ ਤਾਂ ਸੁਣਦੇ ਰਹਿੰਦੇ ਆ ਕਿ ਉਹ ਟਰੂਡੋ ਤੋਂ ਬਹੁਤ ਜ਼ਿਆਦਾ ਅੱਕੇ ਪਏ ਸੀਗੇ। ਉਹਨਾਂ ਨੂੰ ਇਹ ਸੀਗਾ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਹੋਈ ਜਾਂ ਹੁਣ ਉੱਥੋਂ ਦੇ ਲੋਕਾਂ ਨੂੰ ਜੌਬਸ ਨਹੀਂ ਮਿਲ ਰਹੀਆਂ, ਤੇ ਇਹ ਸਾਰਾ ਕਾਰਨ ਸੀਗਾ ਉੱਥੋਂ ਦੀ ਸਰਕਾਰ ਦਾ, ਕਿਉਂਕਿ ਸਰਕਾਰ ਨੇ ਬਹੁਤ ਜ਼ਿਆਦਾ ਇਮੀਗ੍ਰੈਂਟਸ ਬੁਲਾ ਲਏ, ਜਿਹਦੇ ਕਰਕੇ ਕਿ ਉੱਥੇ ਰਹਿੰਦੇ ਲੋਕਾਂ ਦੀਆਂ ਜੌਬਸ ਜਿਹੜੀਆਂ ਅਫੈਕਟ ਹੋਈਆਂ। ਸੋ ਨੱਬੇ ਪਰਸੈਂਟ ਦਾ ਚਾਂਸਸ ਹੈਗੇ ਆ ਕਿ ਇਸ ਵਾਰ ਕੰਜ਼ਰਵੇਟਿਵ ਆਊਗੀ, ਪਰ ਜੇ ਕੰਜ਼ਰਵੇਟਿਵ ਆ ਗਈ ਤਾਂ ਕੈਪਿੰਗ ਹੋਰ ਲੱਗੂਗੀ ਸਟੱਡੀ ਵੀਜ਼ੇ ਦੇ ਉੱਤੇ, ਵਿਜ਼ਟਰ ਵੀਜ਼ੇ ਦੇ ਉੱਤੇ, ਯਾਨੀ ਕਿ ਨੰਬਰ ਘਟਾਇਆ ਜਾਊਗਾ। ਜੇ ਆਪਾਂ ਪੀਆਰ ਦੀ ਗੱਲ ਕਰੀਏ ਤਾਂ ਇਹਨਾਂ ਨੇ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਲੋਕਾਂ ਨੂੰ ਪੀਆਰ ਕਰਨ ਦਾ ਟਾਰਗੇਟ ਰੱਖਿਆ ਸੀਗਾ, ਪਰ ਪਿੱਛੇ ਜੇ ਪੀਅਰ ਪੋਲੀਵਰ ਦੀ ਜਿਹੜੀ ਆ ਸਟੇਟਮੈਂਟ ਆਈ ਸੀਗੀ ਕਿ ਇਹ ਨੰਬਰ ਵੀ ਬਹੁਤ ਜ਼ਿਆਦਾ ਵਾ, ਕਿ ਨੰਬਰ ਇਹਦੇ ਤੋਂ ਵੀ ਰਿਡਿਊਸ ਹੋਣਾ ਚਾਹੀਦਾ ਵਾ। ਸੋ ਇਹ ਗੱਲ ਤੋਂ ਸਾਫ਼ ਪਤਾ ਲੱਗਦਾ ਵਾ ਕਿ ਜੇ ਸਰਕਾਰ ਉਹਨਾਂ ਦੀ ਆ ਗਈ ਤਾਂ ਪੀਆਰ ਵੀ ਲੋਕਾਂ ਨੂੰ ਘੱਟ ਕੀਤਾ ਜਾਊਗਾ ਤੇ ਸਟੱਡੀ ਵੀਜ਼ੇਸ ਵੀ ਰਿਡਿਊਸ ਹੋਣਗੇ ਤੇ ਵਿਜ਼ਟਰ ਵੀਜ਼ੇਸ ਵੀ ਹੋਣਗੇ।
ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਉਹ ਲੋਕਾਂ ਦੀ ਜਿਹੜੇ ਆਊਟ ਆਫ ਸਟੇਟਸ ਹੋਣਗੇ, ਵੀ ਉਹਨਾਂ ਤੇ ਕੀ ਇਫੈਕਟ ਪਊਗਾ ਜੇ ਸਰਕਾਰ ਚੇਂਜ ਹੋ ਗਈ। ਹੁਣ ਜਿਹੜੀ ਤਾਂ ਹੈਗੀ ਆ ਟਰੂਡੋ ਸਰਕਾਰ, ਇਹ ਤਾਂ ਫਿਰ ਵੀ ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਆ। ਇਹਨਾਂ ਦਾ ਇਹ ਹੁੰਦਾ ਵਾ ਕਿ ਜੇ ਮੰਨ ਲਵੋ ਕਿ ਆਊਟ ਆਫ ਸਟੇਟਸ ਵੀ ਆ, ਜਿਵੇਂ ਪਿੱਛੇ ਜੇ ਇਹਨਾਂ ਨੇ out of status construction workers ਦੇ ਲਈ ਪਾਥਵੇ ਖੋਲ੍ਹਿਆ ਸੀਗਾ। ਸੋ ਇਹ ਟਾਈਮ ਟੂ ਟਾਈਮ ਇੱਦਾਂ ਦੇ ਪਾਥਵੇਜ਼ ਖੋਲ੍ਹਦੇ ਰਹਿੰਦੇ ਆ, ਜਿਹਦੇ ਨਾਲ ਕਿ ਆਊਟ ਆਫ ਸਟੇਟਸ ਵਾਲੇ ਲੋਕ ਵੀ ਪੱਕੇ ਹੋਏ ਜਾਂਦੇ ਆ। ਪਰ ਜੇ ਕੰਜ਼ਰਵੇਟਿਵ ਸਰਕਾਰ ਆ ਗਈ, ਉਹਨਾਂ ਨੇ ਤਾਂ ਸਿੱਧਾ ਕਿਹਾ ਹੋਇਆ ਕਿ ਅਸੀਂ ਸੀਬੀਐਸਏ ਆਫੀਸਰਸ ਨੂੰ ਕਹਿ ਦੇਵਾਂਗੇ, ਉਹ ਲੋਕਾਂ ਨੂੰ ਆਪ ਦੇਸ਼ ਤੋਂ ਜਿਹੜਾ ਵਾ ਉਹ ਬਾਹਰ ਕੱਢਣਗੇ।
ਬਾਕੀ ਜਿਹੜਾ ਹੁਣ ਕਰੰਟ ਸਿਨੈਰੀਓ ਚੱਲ ਰਿਹਾ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਕਿ ਹੁਣ ਰਾਈਟ now Liberal party ਆ, ਪਰ ਉਹ ਜ਼ਿਆਦਾ ਹੁਣ ਫੋਕਸ ਕਰ ਰਹੀ ਹੈ ਜਿਹੜੇ ਬੱਚੇ ਇਨਸਾਈਡ ਕੈਨੇਡਾ ਦੇ ਵਿੱਚ ਆ। ਜਿਵੇਂ ਮੈਂ ਹੋਮ ਸਪੋਰਟ ਵਰਕਰ ਪ੍ਰੋਗਰਾਮ ਦੀ ਗੱਲ ਕਰਕੇ ਹਟਿਆ, ਉਹ ਵੀ ਉਹਨਾਂ ਨੇ ਸਿਰਫ ਇਨਸਾਈਡ ਬੱਚਿਆਂ ਲਈ ਓਪਨ ਕੀਤਾ। ਹੋਰ ਕਿੰਨੇ ਪ੍ਰੋਗਰਾਮ ਨੇ, ਆਰਸੀਆਈਪੀ ਪ੍ਰੋਗਰਾਮ ਆ, ਫਰੈਂਕਫੋਨ ਪ੍ਰੋਗਰਾਮ ਆ, ਇਹ ਸਾਰੇ ਪ੍ਰੋਗਰਾਮ ਸਿਰਫ ਇਨਸਾਈਡ ਬੱਚਿਆਂ ਦੇ ਲਈ ਹੈਗੇ ਨੇ। ਮਤਲਬ ਕਿ ਉਹਨਾਂ ਦਾ ਮੇਨ ਮੋਟਿਵ ਹੈਗਾ ਕਿ ਵੀ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਬੱਚੇ ਹੈਗੇ, ਆਪਾਂ ਉਹਨਾਂ ਨੂੰ ਪੱਕੇ ਕਰੀਏ, ਤੇ ਉਹਨਾਂ ਦੀਆਂ ਪਾਲਿਸੀਆਂ ਵੀ ਇਦਾਂ ਦੀਆਂ ਹੈਗੀਆਂ ਨੇ। ਬਾਕੀ ਇਹ ਜਿਹੜੀ ਪਾਰਟੀ ਹੈਗੀ ਆ, ਇਹ ਫੈਮਿਲੀ ਰੀਯੂਨੀਅਨ ਤੇ ਬਲੀਵ ਕਰਦੇ ਆ ਵੀ ਫੈਮਲੀਆਂ ਨੂੰ ਇਕੱਠਾ ਕੀਤਾ ਜਾਵੇ, ਜਿਹੜੇ ਵੀ ਇਮੀਗ੍ਰੈਂਟਸ ਇੱਥੇ ਆਏ ਆ ਉਹਨਾਂ ਦੀ ਫੈਮਿਲੀ ਨੂੰ ਹੀ ਇੱਥੇ ਮਤਲਬ ਕਿ ਲੈ ਕੇ ਆਂਦਾ ਜਾਵੇ ਤਾਂ ਕਿ ਉਹਨਾਂ ਨੂੰ ਔਖਾ ਨਾ ਹੋਵੇ। ਸੋ ਇਹ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ, ਇਹ ਲਿਬਰਲ ਪਾਰਟੀ ਦੀਆਂ ਹੈਗੀਆਂ ਨੇ। ਬਾਕੀ ਇੱਕ ਚੀਜ਼ ਤਾਂ ਮੇਨ ਹੈਗੀ ਹੈਗੀ ਆ ਵੀ ਕੈਨੇਡਾ immigration ਤੋਂ ਬਿਨਾਂ ਨਹੀਂ ਚੱਲ ਸਕਦੀ। ਜੇ ਇਮੀਗ੍ਰੈਂਟਸ ਉੱਥੇ ਨਹੀਂ ਜਾਣਗੇ, ਪੈਸਾ ਉੱਥੇ ਨਹੀਂ ਜਾਊਗਾ ਤੇ ਲੋਕ ਉੱਥੇ ਸਰਵਾਈਵ ਕਿੱਦਾਂ ਕਰਨਗੇ? ਕਿਉਂਕਿ ਕੈਨੇਡਾ ਬਹੁਤ ਵੱਡਾ ਦੇਸ਼ ਆ, ਬਟ ਪਾਪੂਲੇਸ਼ਨ ਬਹੁਤ ਹੀ ਘੱਟ ਹੈਗੀ। ਹੁਣ ਮੈਂ ਥੋੜ੍ਹੀ ਜਿਹੀ ਗੱਲ ਕਰਨ ਲੱਗਿਆਗਾ, ਜਿਹੜੇ ਬੱਚੇ ਮੰਨ ਲਓ ਕਿ ਯਾਰ study permit ਤੇ ਵਿੱਚ ਵਿਚਾਲੇ ਇੰਡੀਆ ਆ ਜਾਂਦੇ ਆ। ਅੱਜ ਹੀ ਕਿਸੇ ਨਾਲ ਗੱਲਬਾਤ ਹੋ ਰਹੀ ਸੀ ਤੇ ਜਦੋਂ ਸਟੱਡੀ ਵੀਜ਼ੇ ਤੇ ਇੰਡੀਆ ਆਏ, ਦੋ ਮਹੀਨੇ ਦੀਆਂ ਛੁੱਟੀਆਂ ਉਹਨਾਂ ਨੇ ਇੱਥੇ ਕੀਤੀਆਂ, ਉਸ ਤੋਂ ਬਾਅਦ ਉਹਨਾਂ ਕੋਲੇ ਸੱਤ ਮਹੀਨਿਆਂ ਦਾ ਜਿਹੜਾ ਉਹਨਾਂ ਦਾ ਕਹਿ ਲਓ ਕਿ ਪਾਸਪੋਰਟ ਰਹਿ ਗਿਆ ਸੀਗਾ, ਪਰ ਉਹਨਾਂ ਕੋਲੇ ਵੈਲਿਡ ਸਟੇਟਸ ਵੀ ਸੀ, ਸਾਰਾ ਕੁਝ ਸੀ। ਜਦੋਂ ਉਹ ਦਿੱਲੀ ਐਰਪੋਰਟ ਤੇ ਗਏ, ਉੱਥੇ ਜਾ ਕੇ ਉਹਨਾਂ ਨੂੰ ਡਿਨਾਈ ਕਰਤਾ ਵੀ ਅਸੀਂ ਤੁਹਾਨੂੰ ਬੋਰਡਿੰਗ ਨਹੀਂ ਕਰਨ ਦੇਵਾਂਗੇ ਤੇ ਉਹਨਾਂ ਨੂੰ ਵਾਪਸ ਮੋੜਤਾ। ਉਹਨੂੰ ਕਹਿੰਦੇ ਕਿ ਤੁਹਾਡਾ ਜਿਹੜਾ ਪਾਸਪੋਰਟ ਆ ਉਹਦੀ ਵੈਲਿਡਿਟੀ ਘੱਟ ਆ ਗਈ। ਹਾਲਾਂਕਿ ਉਹਨਾਂ ਦੀ ਪਾਸਪੋਰਟ ਦੀ ਵੈਲਿਡਿਟੀ ਛੇ ਮਹੀਨਿਆਂ ਤੋਂ ਵੱਧ ਦੀ ਪਈ ਸੀ ਤੇ ਅਕੋਰਡਿੰਗ ਟੂ ਰੂਲ ਜੇ ਆਪਣੇ ਕੋਲੇ ਛੇ ਮਹੀਨਿਆਂ ਦੀ ਵੈਲਿਡਿਟੀ ਜਾਂ ਉਸ ਤੋਂ ਵੱਧ ਪਈ ਆ, ਆਪਾਂ ਟਰੈਵਲ ਕਰ ਸਕਦੇ, ਬਟ ਉਸ ਤੋਂ ਘੱਟ ਹੋਵੇ ਫਿਰ ਆਪਾਂ ਟਰੈਵਲ ਨਹੀਂ ਕਰ ਸਕਦੇ। ਦੋ ਮਹੀਨਿਆਂ ਬਾਅਦ ਫਿਰ ਜਦੋਂ ਦੁਬਾਰਾ ਜਾਂਦੇ ਆਗੇ ਤਾਂ ਉਹਨਾਂ ਦੀ ਐਂਟਰੀ ਫਿਰ ਡਿਨਾਈ ਕਰ ਦਿੱਤੀ ਜਾਂਦੀ ਆ। ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਦੋ ਤਿੰਨ ਮਹੀਨੇ ਇੰਡੀਆ ਕਿਉਂ ਰਹੇ ਸੀਗੇ ਤੇ ਹੁਣ ਮਤਲਬ ਕਿ ਉਹਨਾਂ ਕੋਲੇ ਸਾਰਾ ਕੁਝ ਵੈਲਿਡ ਸੀਗਾ। ਸੋ ਮੇਰੇ ਕਹਿਣ ਦਾ ਪਰਪਸ ਇਹ ਸੀਗਾ ਵੀ ਕਈ ਵਾਰੀ ਆਪਾਂ ਭਾਵੁਕ ਹੋ ਕੇ ਜਾਂ ਕਈ ਵਾਰੀ ਇਦਾਂ ਹੁੰਦਾ ਵੀ ਚਲੋ ਵਿੱਚ ਵਿਚਾਲੇ ਆ ਜਾਈਏ। ਸੋ ਅੱਜ ਦੇ ਟਾਈਮ ਦੇ ਵਿੱਚ immigration ਬਹੁਤ ਜ਼ਿਆਦਾ ਸਟ੍ਰਿਕਟ ਹੈਗੀ ਹੈਗੀ। ਸੋ ਜੇ ਤੁਸੀਂ ਵਿੱਚ ਵਿਚਾਲੇ ਬਿਨਾਂ ਸਟੇਟਸ ਤੋਂ ਆਉਣ ਬਾਰੇ ਸੋਚ ਰਹੇ ਹੋ ਜਾਂ ਤੁਹਾਡਾ ਸਟੇਟਸ ਖਤਮ ਹੋਣ ਵਾਲਾ, ਜਾਂ ਕਈ ਵਾਰੀ ਆਪਾਂ ਵਰਕ ਪਰਮਿਟ ਅਪਲਾਈ ਕਰਕੇ ਸੋਚ ਰਹੇ ਹਾਂ ਵੀ ਹੁਣ ਵਾਪਸ ਇੱਥੇ ਆ ਜਾਈਏ ਤਾਂ ਇੱਧਰੋਂ ਅਪਲਾਈ ਕਰ ਲਈਏ, ਤਾਂ ਜੇ ਸਰਦਾ ਤਾਂ ਸਾਰ ਲਓ, ਉੱਥੇ ਰਹਿ ਕੇ ਆਪਣੇ ਜਿਹੜੇ ਸਟੇਟਸ ਨੂੰ ਵੈਲਿਡ ਕਰ ਲਓ। ਬਾਕੀ ਪੀਆਰ ਨੂੰ ਲੈ ਕੇ ਬਹੁਤ ਸਾਰੇ ਹੋਰ ਨਵੇਂ ਪ੍ਰੋਗਰਾਮਸ ਓਪਨ ਹੋਣ ਜਾ ਰਹੇ ਹੈਗੇ ਤੇ ਸਾਡਾ Instagram ਪੇਜ ਹੈਗਾ ਸਿੱਧੂ ਕਪਲ ਪੇਜ, ਤੁਸੀਂ ਉਹਨੂੰ ਫੋਲੋ ਕਰ ਲਓ, ਅਸੀਂ ਡੇਲੀ ਅਪਡੇਟ ਉਹਦੇ ਤੇ ਪਾਉਣੇ ਆ। immigration ਨੂੰ ਲੈ ਕੇ ਤੁਹਾਡੀ ਕੋਈ ਵੀ ਕੁਐਰੀ ਆ, ਵਿਜ਼ਟਰ ਵੀਜ਼ਾ ਅਪਲਾਈ ਕਰਨਾ, ਸੁਪਰ ਵੀਜ਼ਾ ਅਪਲਾਈ ਕਰਨਾ, ਸਪਾਊਜ਼ਲ ਸਪਾਂਸਰਸ਼ਿਪ ਦੀ ਫਾਈਲ ਲਾਉਣੀ ਆ, ਇਨਸਾਈਡ ਲਾਉਣੀ ਆ, ਆਊਟਸਾਈਡ ਲਾਉਣੀ ਆ, ਵਰਕ ਪਰਮਿਟ ਅਪਲਾਈ ਕਰਨੇ ਆ, ਤਾਂ ਮੈਂ ਇੱਥੇ ਕੰਟੈਕਟ ਨੰਬਰ ਸ਼ੇਅਰ ਕਰਨ ਲੱਗਿਆ, ਤੁਸੀਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਰੀ ਸਰਵਿਸ ਲੈ ਸਕਦੇ ਹੋ। ਤੇ ਬਾਕੀ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।